ਹਰ ਬੜੀ ਸ਼ਤਾਬਦੀ ਕੇ ਉੱਪਰ ਕੋਈ ਨਾ ਕੋਈ ਇਹੋ ਜਿਹੇ ਗੀਤ ਬਣਾਏ ਜਾਂਦੇ ਆ ਤਾਂ ਕਿ ਲੋਕਾਂ ਦੇ ਵਿੱਚ ਉਹਦਾ ਇੰਪੈਕਟ, ਉਹਦਾ ਅਸਰ ਰਵੇ, ਆਉਣ ਵਾਲੇ ਟਾਈਮ ਤੱਕ, ਸਾਲਾਂ ਤੱਕ ਲੋਕ ਯਾਦ ਰੱਖਦੇ ਨੇ। ਅਸੀਂ ਅੱਜ ਵੀ ਪੁਰਾਣੇ ਗੀਤ ਅਗਰ ਲੈ ਲਈਏ, 300 ਸਾਲ ਗੁਰੂ ਦੇ ਨਾਲ, ਇਹੋ ਜਿਹੇ ਕਈ ਗੀਤ ਜਿਹੜੇ ਨੇ ਜਿਨ੍ਹਾਂ ਨੇ ਇੱਕ ਛਾਪ ਛੱਡੀ ਹੈ ਕੌਮ ਦੇ ਵਿੱਚ, ਕਿਉਂਕਿ ਗੀਤਾਂ ਦੇ ਨਾਲ ਲੋਕ ਪ੍ਰਭਾਵਿਤ ਵੀ ਹੁੰਦੇ ਨੇ ਔਰ ਗੀਤ ਉਹਨਾਂ ਦੇ ਦਿਲਾਂ 'ਚ ਅਸਰ ਵੀ ਕਰਦੇ ਆ। ਸਤਿੰਦਰ ਜੀ ਨੇ ਬਹੁਤ ਵਧੀਆ ਗੀਤ ਜਿਹੜਾ ਗੁਰੂ ਦੇ ਇਤਿਹਾਸ ਨੂੰ ਜੋੜਦਾ ਹੋਇਆ, ਗੁਰੂ ਸਾਹਿਬ ਦਾ ਪੂਰਨ ਇਤਿਹਾਸ, ਉਹਨਾਂ ਦੇ ਜਨਮ ਤੋਂ ਲੈ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਤਿਆਗਮਲ ਤੋਂ ਗੁਰੂ ਤੇਗ ਬਹਾਦਰ ਦਾ ਖਿਤਾਬ ਮਿਲਿਆ, ਕਿਸ ਤਰੀਕੇ ਦੇ ਨਾਲ ਕਸ਼ਮੀਰੀ ਪੰਡਿਤ ਉਹਨਾਂ ਕੋਲ ਆਏ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਸ਼ਹਾਦਤ ਤੋਂ ਬਾਅਦ ਜਿਹੜਾ ਹੈ ਉਹ ਭਾਈ ਜੇਤਾ ਜੀ ਕਿਸ ਤਰੀਕੇ ਦੇ ਨਾਲ ਸੀਸ ਲੈ ਕੇ ਜਾਂਦੇ ਆ ਔਰ ਗੁਰੂ ਸਾਹਿਬ ਦੀ ਰਚੀ ਬਾਣੀ ਦਾ ਜ਼ਿਕਰ ਕਰਕੇ ਪੂਰਾ ਇਤਿਹਾਸ ਗੁਰੂ ਸਾਹਿਬ ਦਾ ਉਹਨਾਂ ਨੇ ਲੋਕਾਂ ਦੇ ਅੱਗੇ ਦਰਸਾਇਆ ਇਸ 4.5 ਮਿੰਟ ਦੇ ਗੀਤ ਦੇ ਵਿੱਚ। ਔਰ ਮੈਂ ਸਮਝਦਾ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਬਤੌਰ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਇਹੋ ਜਿਹੇ ਉਪਰਾਲੇ ਕਰਨ ਵਾਲੇ ਹਰ ਉਸ ਆਦਮੀ ਦਾ ਸਤਿਕਾਰ ਕੀਤਾ ਜਾਏ, ਹਰ ਉਸ ਸੰਸਥਾ ਦਾ ਸਤਿਕਾਰ ਕੀਤਾ ਜਾਏ ਜਿਹੜੇ ਇਸ ਪ੍ਰਚਾਰ ਪ੍ਰਸਾਰ ਦੇ ਵਿੱਚ ਕੰਮ ਕਰ ਰਹੇ। ਔਰ ਸਭ ਤੋਂ ਵੱਡਾ ਕੰਮ ਇਹਨਾਂ ਨੇ ਜਿਹੜਾ ਕੀਤਾ ਕਿ ਸ਼ਾਇਦ ਕਿਉਂਕਿ ਸਾਡੀਆਂ ਲਿਮਿਟੇਸ਼ਨਸ ਨੇ, ਅਸੀਂ ਇਹ ਗਾਣਾ, ਜਿਹੜਾ ਗੀਤ ਹੈ, ਇਹਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਤੋਂ ਅਲੱਗ ਨਾ ਬਣਾ ਸਕਦੇ, ਮਗਰ ਇਹਨਾਂ ਨੇ ਹਿੰਦੀ ਭਾਸ਼ਾ 'ਚ ਬਣਾ ਕੇ ਉਹਨਾਂ ਲੋਕਾਂ ਤੱਕ, ਘਰ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ ਕਿ ਜਿਹੜੇ ਅੱਜ ਭੁੱਲੇ ਬੈਠੇ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ। ਔਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਗੁਰੂ ਸਾਹਿਬ ਦਾ ਗੀਤ ਸੁਣ ਕੇ ਕਈ ਲੋਕਾਂ ਨੇ ਆਪਣੇ ਘਰਾਂ 'ਚ ਤਸਵੀਰਾਂ ਲਾ ਲਈਆਂ ਗੁਰੂ ਤੇਗ ਬਹਾਦਰ ਸਾਹਿਬ ਦੀ, ਉਹਨਾਂ ਨੂੰ ਗੈਰ ਸਿੱਖਾਂ ਨੇ। ਸੋ ਮੈਂ ਸਮਝਦਾ ਇਹ ਬੜਾ ਵੱਡਾ ਇੱਕ ਮੈਸੇਜ ਇਸ ਗੀਤ ਦੇ ਰਾਹੀਂ ਦਿੱਤਾ ਔਰ ਅਸੀਂ ਅੱਜ ਮੀਡੀਆ ਰਾਹੀਂ ਵੀ ਬੇਨਤੀ ਕਰਾਂਗੇ ਲੋਕਾਂ ਨੂੰ ਕਿ ਜਿਨ੍ਹਾਂ ਨੇ ਨਹੀਂ ਸੁਣਿਆ ਉਹ ਜ਼ਰੂਰ ਸੁਣਨ ਔਰ ਇਹਦੇ ਉੱਤੇ ਅਮਲ ਕਰਨ। ਗੁਰੂ ਸਾਹਿਬ ਦੀ ਸ਼ਹਾਦਤ ਦਾ ਕਾਰਨ ਕੀ ਸੀ, ਇਹਦੀ ਜਾਣਕਾਰੀ ਲੈਣ। ਗੁਰੂ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਇੰਨੀ ਵੱਡੀ ਕੁਰਬਾਨੀ ਦਿੱਤੀ ਹੈ, ਕਿਉਂਕਿ ਦੂਜੀ ਕੋਈ ਮਿਸਾਲ ਨਹੀਂ ਹੈ। ਇਹ ਜਿਹੜਾ ਇੱਕੋ ਇੱਕ ਐਸੀ ਮਿਸਾਲ ਜਿਹੜੀ ਦੂਸਰੇ ਧਰਮ ਨੂੰ ਬਚਾਉਣ ਲਈ ਪੂਰੀ ਦੁਨੀਆ 'ਚ ਦਿੱਤੀ ਗਈ ਹੋਏ। ਇਹ ਇਸੇ ਕਰਕੇ ਇਹ ਅੱਜ ਇਸ ਸ਼ਤਾਬਦੀ ਦੇ ਮੌਕੇ ਤੇ ਇਹਨਾਂ ਨੇ ਕੀਤਾ ਔਰ ਇਹਨਾਂ ਦਾ ਅਸੀਂ ਸਤਿਕਾਰ ਕਰਨਾ ਬਣਦਾ ਵੀ ਸੀ ਔਰ ਇਹਨਾਂ ਦਾ ਗੀਤ ਜਿਹੜਾ ਉਹ ਦੁਨੀਆ ਤੱਕ ਪਹੁੰਚਾਉਣ ਵਾਸਤੇ ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ।
देखिए, मैं अभी बता के हटा हूँ कि ऐसी जो चीज़, वैसे तो शायरी कोई भी है, वो अगर वो आइडिया से आप बनाते हैं तो वो आप उसको शायरी का नाम ना दें, आप उसको कुछ और कह सकते हैं। और इस तरह की नदर होना, बख्शिश होना, मेरे ख्याल से इसको मैं आमद का नाम देता हूँ। और एक Gurbani में लफ्ज़ है गुरप्रसाद, और जब वो होता है ना, तो ऐसी चीज़ों की बरकत आती है किसी के जहन पे, किसी के दिल पे, किसी की रूह पे, किसी की आत्मा पे। तो इसमें एक लाइन है कि सतगुर ने ही सरताज से गाथा लिखाई है, उस तेग ने ही कलम की ये लौ जलाई है। तो ਮੇਰੇ ਖਿਆਲ ਸੇ ਗੁਰੂ ਮਹਾਰਾਜ ਨੇ ਜਿਹੜੀਆਂ ਕਿਸੇ ਤੋਂ ਵਡਿਆਈਆਂ ਲੈਣੀਆਂ ਹੁੰਦੀਆਂ, ਉਹ ਸਾਡੇ ਹਿੱਸੇ ਆ ਗਈਆਂ। ਪਰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ ਦੇ ਤਹਿਤ ਕਰਨ ਕਰਾਵਨ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਇੰਨੀਆਂ ਹਜ਼ਾਰਾਂ ਤੁਹਾਨੂੰ ਗੁਰੂ ਸਾਹਿਬ ਦੀਆਂ ਵਡਿਆਈਆਂ ਦੀਆਂ ਇਹ ਸਤਰਾਂ ਮਿਲ ਜਾਣਗੀਆਂ Gurbani ਦੇ ਵਿੱਚੋਂ, ਜਿੱਥੇ ਇਸ ਕਰਾਮਾਤ ਨੂੰ ਕਦੇ ਵੀ ਉਹਨਾਂ ਨੇ ਕਿਸੇ ਵੀ ਹਿੱਸੇ ਨਹੀਂ ਲਿਖਿਆ, ਉਸ ਪਰਮਾਤਮਾ ਦੀ ਬਖਸ਼ਿਸ਼ ਦਾ ਇਨਾਮ ਦਿੱਤਾ।
आगे कोई विचार है ऐसे कुछ शब्द या गीत?
नहीं, देखिए,
ਜਦ ਗੁਰੂ ਦੀ ਕਿਰਪਾ ਹੋਏਗੀ ਤਦ ਕਰ ਲੈਣਗੇ।
ख्वाहिश तो होती है, लेकिन जब बख्शिश होती है तभी होती है।